ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਆਹ ਵਾਲੀ ਗੱਭਣ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ, ਮਤਲਬ ਤਿਆਰ ਤਿਆਰ ਹੀ ਆ ਜਿਹੜੀ ਉਹ ਵਾਲੀ, ਤੇ ਆਹ ਜਿਹੜੀ ਬਿਨਾਂ ਬੱਚੇ ਤੋਂ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੇ ਆਓ, ਆਪਣੀ ਚੋ ਚਵਾ ਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਾਸ ਕਰਾ ਲਓ, ਪਰ ਪਸ਼ੂ ਆਪਣਾ ਇੱਥੋਂ ਹੀ ਵੇਚ ਚਾ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਠੀਕ।
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
8727861481।
ਠੀਕ ਹੈ।
ਹਾਂਜੀ।
ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਜੇ?
ਹਾਂਜੀ ਹਾਂਜੀ, ਵਾਂਢੇ ਗਿਆ ਜੇ, ਅੱਜ ਆ ਜਾਣਾ ਮੁੰਡੇ ਨੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ।
ਇਹਦੇ ਅੱਗੇ ਤੇ ਤੁਸੀਂ ਕੁਰਸੀ ਤੇ ਬੈਠੇ ਹੁੰਦੇ ਜੀ ਅਰਮਾਨ ਨਾਲ।
ਚਲੋ ਹੁਣ ਕਰਨਾ ਪੈਣਾ।
ਠੀਕ ਹੈ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਹਾਂਜੀ, ਦੋ ਹੀ ਦੋ ਹੀ।
ਤੇ ਆਪ ਹੀ ਲੱਭ ਕੇ ਲਿਆਂਦੀਆਂ ਐਤਕੀ ਫਿਰ?
ਹਾਂਜੀ ਹਾਂਜੀ, ਘਰ ਚੋਂ ਆਂਦੀ ਜੇ ਵੱਛੀ ਆ, ਬੱਚਾ ਮਰ ਗਿਆ ਭਾਜੀ ਇਹਦਾ।
ਅੱਛਾ, ਠੀਕ ਹੈ।
ਵੱਛੀ ਸਾਫ ਸੂਫ ਬੜੀ ਹੈ, ਦੁੱਧ 9-10 ਕਿਲੋ ਹੈਗਾ ਜੀ ਪੱਕਾ।
ਮੰਨੇ ਨੂੰ ਗਏ ਨੂੰ ਵਾਹਵਾ ਦਿਨ ਹੋ ਗਏ ਆ ਹਨਾ?
ਹਾਂਜੀ, ਉਹਨੂੰ 4-5 ਦਿਨ ਹੋ ਗਏ ਜੀ ਗਏ ਨੂੰ।
ਠੀਕ ਹੈ। ਉਤਰਾ ਨਹੀਂ ਤੇ ਉਹੀ ਵੀਰ ਮਾਲ ਲਿਆਉਂਦਾ ਜ਼ਿਆਦਾ।
ਹਾਂਜੀ, ਉਹਨੇ ਉਹਨੇ ਪਾਉਣੀ, ਉਹਨੇ ਵੀਡੀਓ ਪਾਉਣੀ ਹੈ। ਵੇਖ ਲਓ ਵੀਰ ਜੀ, ਕੈਮਰਾ ਕੈਮਰਾ
ਤੇ ਇਹ ਆਪਣੇ ਸ਼ੇਰੇ ਭਾਜੀ ਹੋਣੀ ਅੱਜ। ਇਹ ਬਿਨਾਂ ਬੱਚੇ ਤੋਂ ਹੀ ਆ ਗਾਂ, ਉਤਨਾ ਕੱਦ ਕਾਠ ਚੰਗਾ ਜੋ ਲੈ ਵੀਰ ਜੀ।
ਉੱਥੇ ਹਸਪਤਾਲ ਨੂੰ।
ਤੇ ਇਹ ਆ ਵੀ ਸਾਂਭੀ ਘੱਟ ਆ, ਜਿੱਡੀ ਗਾਂ ਆ ਉਹੋ ਜੀ ਸਾਂਭ ਨਹੀਂ ਹੋਈ ਇਹਦੀ। ਬਾਕੀ ਜਿਹੜਾ ਕੋਈ ਚਲੋ ਸਾਂਭਣ ਵਾਲਾ ਲੈ ਜਾਊਗਾ। ਸਾਰਾ ਸਿਆਲ ਇਹਨੇ ਵਧੀਆ ਘਰ ਦਾ ਸਾਰੀ ਜਾਣਾ ਵਾ। ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਠੰਡੀ ਵੀਰ ਜੀ, ਵੀਰ ਠੰਡੀ ਆ। ਹਾਂ, ਠੰਡੀ ਇੱਕਦਮ ਬੇਸ਼ੱਕ ਬੇਸ਼ੱਕ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ ਜਿਹੜਾ 9 ਕਿਲੋ ਹੈਗਾ ਜੀ ਲੀਟਰ ਵਾਲਾ।
ਅੱਛਾ, ਹੈਗਾ 9 ਲੀਟਰ ਪੱਕਾ?
ਹਾਂਜੀ ਹਾਂਜੀ। ਹਾਂਜੀ, ਪੱਕਾ ਪੱਕਾ, ਦੋ ਟਾਈਮ ਚੋਂ ਆ ਕੇ ਖੜੀ।
ਤੇ ਮੁੱਲ ਫਿਰ?
ਮੁੱਲ ਦੇ ਦਈਏ ਵੀਰ ਜੀ, ਸੂਈ ਤੇ ਉਹ ਤਾਂ ਮਹੀਨੇ ਦੇ ਅੰਦਰ ਬਾਹਰ ਹੀ ਹੈ, ਡੇਢ ਮਹੀਨਾ ਹੋ ਗਿਆ ਹੋਊਗਾ।
ਅੱਛਾ,
ਹਾਂਜੀ ਹਾਂਜੀ, ਮੁੱਲ 22,000 ਕਰਦੀ।
20,000 ਦੀ ਦੇ ਦਿਓ।
ਦੇ ਦਿਓ ਭਾਜੀ, ਹੋਰ ਦੱਸੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਗੱਭਣ ਜੇ?
ਹਾਂਜੀ ਹਾਂਜੀ, ਇਹ ਭਾਜੀ 16-17 ਕਿਲੋ ਦੁੱਧ ਚੋਇਆ ਜੇ, ਦੂਜਾ ਸੂਆ ਜੀ।
ਅੱਛਾ, ਠੀਕ ਹੈ।
ਹਾਂਜੀ। ਤੇ ਇਹ ਬਸ 2-4 ਦਿਨ ਲੈਂਦੀ ਹੈ ਜੀ।
ਹਫਤੇ ਦੇ ਅੰਦਰ ਅੰਦਰ ਇਹ ਵੀ ਸੂ ਪਊਗੀ।
ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਸੂ।
ਠੀਕ ਹੈ ਜੀ।
ਹਾਂਜੀ। ਹਾਂਜੀ, ਇਹ ਠੰਡੀ ਠੰਡੀ।
ਆ ਜਾਓ ਲੈ ਆਓ। ਬਾਕੀ ਠੰਡੀ ਧੀਰੀ ਆ, ਆਹ ਦੇਖ ਸਕਦੇ।
ਇਹ ਚੰਗੀ ਬਣੂ ਵੀਰ ਜੀ, ਵੀਰਾਂ ਨੂੰ ਢਿੱਲਾਂ ਢੱਲਾਂ ਦੇਖੋ ਕਿੰਨੀਆਂ ਇੱਧਰ ਢਿੱਲ ਲੱਗਦੀ।
ਆਹ ਦੇਖ ਸਕਦੇ, ਚੰਗੀਆਂ ਢਿੱਲਾਂ ਵਾ ਹਵਾਨੇ ਦੇ ਵਿੱਚ ਤੇ ਥਾਣੇ ਦੇ ਆਪਾਂ ਦੇਖ ਸਕਦੇ ਲਾਗੇ ਤੋਂ।
ਹਾਂਜੀ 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 ਹਾਂਜੀ।
ਤੇ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਬੜੇ ਆਂਦੇ ਸੀ 15 ਲੀਟਰ ਚ ਆਇਆ ਜੇ ਪਹਿਲੇ ਸੂਏ, ਐਤਕੀ ਦੂਜੇ ਸੂਏ ਸੂਣਾ ਜੀ।
ਅੱਛਾ ਅੱਛਾ, ਤੇ ਐਰਕੀ ਕਿੰਨਾ ਕੁ ਭਰੀ ਜਾਊਗੀ?
ਹਾਂਜੀ ਹਾਂਜੀ ਹਾਂਜੀ। ਐਤਕੀ 16 ਤੋਂ ਪਲੱਸ ਹੀ ਕਰੂਗੀ, 15 ਤੋਂ।
ਤੇ ਇਹਦਾ ਮੁੱਲ ਫਿਰ
ਮੁੱਲ ਦੇ ਦਈਏ ਵੀਰ ਜੀ 45,000 ਦੀ।
45,000 ਦੀ ਕਿ ਕਰਨੀ ਕਿ ਛੋਟ ਛੱਡ?
ਹਾਂਜੀ। ਚਲੋ 2000 ਛੋਟ, 43 ਦੇ ਦਾਂਗੇ।
ਅੱਛਾ, ਇਹ 43,000 ਦੀ ਦੇ ਦੋਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸੂਈ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਤੇ ਗੱਭਣ ਆਪਣੀ ਕੋਈ ਪਾਸ ਕਰਕੇ ਲੈ ਜੇ, ਹਨਾ?
ਪਾਸ ਕਰਕੇ ਖੜੋ। ਹਾਂਜੀ ਹਾਂਜੀ, ਪਾਸ ਕਰਕੇ ਖੜਨਾ ਆਪਣੀ।
ਤੇ ਜੋ ਵੀ ਆ ਇੱਥੇ ਆਪਣੀਆਂ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ
ਹਾਂਜੀ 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 ਹਾਂਜੀ। ਪਿੱਛੋਂ ਚੈੱਕ ਕਰਕੇ ਲਿਆਈ ਦੀ, ਆਪਣੀ ਚੈੱਕ ਕਰਕੇ ਖੜ ਦਿੰਦੀ।
ਆਪਣੀਆਂ ਚੈੱਕ ਕਰਕੇ ਖੜੋ।
ਹਾਂਜੀ ਹਾਂਜੀ
ਤੇ ਆ ਤੁਹਾਡੇ ਸਾਹਮਣੇ ਹੀ ਆ ਦੋ ਜਾਨਵਰ ਆ।
ਹਾਂਜੀ।